ਆਪਾਂ ਚਲਾ ਦਈਏ ਸਪੀਕਰ। ਆਹ ਚੱਲ ਰਹੀ ਆ ਤਿਆਰੀ ਪੋਡਕਾਸਟ ਦੀ ਮੇਰੇ ਰੂਮ ਦੀ। ਲੋ ਜੀ, ਬਾਬਾ ਜੀ ਪਹੁੰਚਣ ਵਾਲੇ ਨੇ ਆਪਣੇ ਘਰੇ, ਜਿਨ੍ਹਾਂ ਨੇ ਪੋਡਕਾਸਟ 'ਚ ਮਹਾਂਪੁਰਖਾਂ ਦਾ ਜੀਵਨ ਸੁਣਾਉਣਾ। ਆਪਾਂ ਉਹਨਾਂ ਦੀ ਵੇਟ 'ਚ ਲੱਗੇ ਹੋਏ ਆ ਤੇ ਬਾਬਾ ਜੀ ਦਾ ਫੋਨ ਆ ਗਿਆ ਵੀ ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਆ। ਤੇ ਦੇਖੋ ਕਿੰਨੇ ਕੁ ਮਿੰਟਾਂ 'ਚ ਪਹੁੰਚ ਰਹੇ ਨੇ, ਤੇ ਜ਼ਰੂਰ ਦੇਖਿਓ ਵੀਡੀਓ।
ਧਿਆਨ ਖਿੱਚ ਪਊ ਇੱਧਰ।
ਪੂਰੀ ਵਧੀਆ ਹੋ ਗਿਆ ਜੀ,
ਮੋਟਰਸਾਈਕਲ ਤਾਂ ਆਪਣੇ ਉਸ ਨੂੰ ਪਿੱਛੇ ਲੈ ਜਾਊਗਾ ਪੂਰੀ ਇਹ।
ਬਹੁਤ ਵਧੀਆ ਬਣ ਗਿਆ ਜੀ।
ਇੱਥੇ ਬੈਠ।
ਬੈਠੇ ਕੋਈ ਬੰਦਾ ਬੈਠ ਜਾਓ ਬਈ।
ਬਲਕਾਰ ਬਾਬਾ ਜੀ ਨੂੰ ਬਿਠਾਓ।
ਤਾਂ ਮੈਂ ਕਿਹਾ ਲੱਗੇ ਫੋਟੋ ਖਿੱਚਦੇ। ਹਾਂ ਹਾਂ, ਖਿੱਚਦੇ।
ਖਿੱਚਦੇ।
ਇਹ ਨਾ ਮੇਰੇ ਫੋਨ ਦੀ ਸੈਟਿੰਗ ਹਿੱਲੀ ਵੀ ਹੈ ਨਾ, ਠੀਕ ਹੈ ਨਾ?
ਰੋਡ ਦੇ ਵੀਰੇ ਬੜੇ ਘੈਂਟ ਤੋਂ ਨੇ ਮੈਕ ਲਿਆਤੇ ਪਏ ਨੇ।
ਹਾਂਜੀ ਹਾਂਜੀ।
ਬਾਬਾ ਜੀ ਤਿਆਰ ਬਰ ਤਿਆਰ।
ਮੈਂ ਲੱਗੇ ਆ ਵੀਰੇ, ਬਸ ਇਹਨੂੰ ਇੱਧਰ ਕਰ ਲਓ, ਉਹਦੇ ਕੋਲ। ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਚੈਨਲ ਵਾਲੇ ਅੱਜ ਪਹੁੰਚੇ ਨੇ ਸਾਡੇ ਕੋਲ ਤੇ ਅੱਜ ਬਾਬਾ ਕੌਰ ਸਿੰਘ ਜੀ ਵੀ ਸਾਡੇ ਕੋਲ ਪਹੁੰਚੇ ਨੇ ਜੀ, ਤੇ ਬਲਕਾਰ ਸਿੰਘ ਬਾਬਾ ਜੀ ਬੈਠੇ ਨੇ, ਸਿੰਘ ਸਾਹਿਬ ਬੈਠੇ ਨੇ। ਤੇ ਅੱਜ 111 ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਦੀ ਕਿਰਪਾ ਸਦਕਾ ਮਿਹਰ ਨਾਲ ਪਹਿਲਾ ਪੋਡਕਾਸਟ ਹੋਣ ਜਾ ਰਿਹਾ। ਤੇ ਮੈਂ ਇੱਕ ਇਹੀ ਬੇਨਤੀ ਕਰਦਾ ਵੀ ਪਹਿਲੇ ਹੀ ਪੋਡਕਾਸਟ ਆ ਵੀ ਜ਼ਰੂਰੀ ਆ ਸ਼ਬਦ ਚੈਨਲ ਵਾਲਿਆਂ ਨੂੰ ਵੀ ਆਪਾਂ ਹੌਸਲਾ ਦੇ ਕੇ ਵੱਧ ਤੋਂ ਵੱਧ ਬਾਬਾ ਜੀ ਦਾ ਜੀਵਨ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜੇ ਆਪਾਂ ਸ਼ੇਅਰ ਕਰਾਂਗੇ ਤਾਂ ਹੀ ਅੱਗੇ ਹੋਰ ਪੋਡਕਾਸਟ ਕਰਾਂਗੇ। ਵੀ ਇਹੀ ਬੇਨਤੀ ਆ। ਬਾਕੀ ਤੁਹਾਨੂੰ ਪੋਡਕਾਸਟ 'ਚ ਸਾਰਾ ਜੀ ਵੀਰੇ ਹੋਣੀ ਤੇ ਬਾਬਾ ਜੀ ਕੌਰ ਸਿੰਘ ਬਾਬਾ ਜੀ ਤੇ ਬਾਬਾ ਜੀ ਦਾ ਜੀਵਨ ਤੁਹਾਨੂੰ ਦੱਸਣਗੇ। ਤੇ ਅਸੀਂ ਉਰੇ ਅੱਜ ਬੈਠੇ ਹਾਂ, ਆਏ ਹਾਂ। ਸ਼ਬਦ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਅੰਨੀ ਕੀ ਫਤਿਹ ਪਹਿਲੀ ਵਾਰ ਚ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਈ ਫੌਜ ਵਿੱਚ ਤੇ ਬਾਬਾ ਸਿਆਣ ਸਿੰਘ ਜੀ ਮਹਾਰਾਜ ਬਾਬਾ ਸਿਆਣ ਸਿੰਘ ਜੀ ਦੀ ਸ਼ਾਦੀ ਤੇ ਰਾਤ ਦਾ ਮਾਤਾ ਜੀ ਹੋ ਜਾਂਦੀ ਹੈ ਤੇ ਥੋੜੇ ਸਮੇਂ ਬਾਅਦ, ਕੁਝ ਸਾਲਾਂ ਬਾਅਦ ਇੱਕ ਦਾਤ ਨੂੰ ਆਉਂਦੀ ਤੇ ਉਹ ਤਕਰੀਬਨ ਨਾ ਦੇਖੋ, ਹੁਣ ਜੇ ਆਪਾਂ ਸੰਤ ਮਹਾਰਾਜ ਦਾ ਜੀਵਨ ਅੱਜ ਇੰਟਰਵਿਊ ਕਰਦੇ ਹਾਂ, ਇਹਦੇ ਵਿੱਚ ਹੁਣ ਤੁਸੀਂ ਜਾਂ ਜਿਹਨੇ ਸੁਣ ਕੇ ਸੁਣ ਰਹੇ ਸੀ ਜਾਂ ਤੁਸੀਂ ਹੁਣ ਅੱਗੇ ਦੱਸਣਾ ਹੀ ਹੈ ਜੋ ਪ੍ਰਸ਼ਨ ਉੱਤਰ ਕਰ ਰਹੇ ਨੇ, ਪਿਤਾ ਜੀ ਵੀ ਡਿਊਟੀ ਰਹਿੰਦੇ ਸੀ ਤੇ ਮਾਤਾ ਜੀ ਕਹਿਣ ਲੱਗੇ ਵੀ ਇਕੱਲਾ ਇਕੱਲਾ ਪੁੱਤਰ ਹੈ,
ਬਲਕਾਰ ਬਾਬਾ ਜੀ, ਆਪਾਂ ਆਪਣਾ ਪੋਡਕਾਸਟ ਕਰ ਲਈਏ ਇੱਧਰੋਂ ਲਾ ਕੇ ਮਾਈਕ। ਉਧਰ ਪੋਡਕਾਸਟ ਚੱਲ ਰਿਹਾ, ਉਧਰੋਂ ਬਾਬਾ ਜੀ ਪਏ ਨੇ।
ਹੂੰ
ਤੂੰ ਮੇਰਾ ਮੇਰੇ ਨੂੰ ਠੀਕ ਕਰ। 4 ਸਾਲ ਹੋ ਗਏ ਦੱਸੇ ਨੇ, ਕਿਉਂਕਿ ਡਿਊਟੀ ਤੋਂ ਬਾਅਦ ਵਿੱਚ ਸੰਤ ਮਹਾਰਾਜ ਦੀ ਨਜ਼ਰ ਨਹੀਂ ਜਾਂਦੀ, ਕਿਉਂਕਿ ਉਧਰ
ਹੂੰ ਅੱਛਾ ਜੀ।
ਉਹ ਪੋਡਕਾਸਟ ਦੇਖ ਰਹੇ ਨੇ ਬੈਠੇ।
ਫੌਜ ਦੀ ਦਸ਼ਮੀ ਸੀ, ਉਧਰ ਹੀ ਚਲੇ ਗਏ।
ਹਜੇ ਤਾਂ ਰੋਕੀ ਆ, ਬ੍ਰੇਕ ਚੱਲ ਰਹੀ ਆ ਹਜੇ ਤਾਂ।
ਹੂੰ। ਅੱਛਾ, ਤੁਸੀਂ ਕਿੰਨੇ ਦਿਨ
ਸਾਹਿਬ ਪ੍ਰਕਾਸ਼ ਕੀਤੇ, ਬੜਿਆਂ ਥਾਵਾਂ ਤੇ ਜਾ ਕੇ ਨੱਕ ਰਗੜੇ ਇਸ ਪਰਿਵਾਰ ਨੇ, ਪਰ ਕਿਤੋਂ ਵੀ ਖੈਰ ਨਹੀਂ ਪਈ। ਫਿਰ ਇਹਨਾਂ ਨੇ ਅਖੀਰ ਤੇ ਜਾ ਕੇ ਸੰਤ ਬਾਬਾ, ਕਿਉਂਕਿ ਦਬਲਾਨ ਵੀ ਆਪਣੇ ਨੇੜੇ ਹੀ ਹੈ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਨਗਰ, ਇੱਥੇ ਵੀ ਉਹ ਜਾਂਦੇ ਹੁੰਦੇ ਸੀ ਪਰਿਵਾਰ।
ਹਾਂ, ਦਬਲਾਨ ਸਾਹਿਬ। ਮਹਾਰਾਜ ਜੀ ਦਾ ਲੰਗਰ। ਠੀਕ ਹੈ।
ਇਹਨਾਂ ਨੇ ਜਾ ਕੇ ਸੰਤਾਂ ਦੇ ਪਾਸ ਵੀ ਬੇਨਤੀ ਕੀਤੀ, ਬਾਬਾ ਈਸਰ ਸਿੰਘ ਜੀ ਮਹਾਰਾਜ ਪਾਸ ਕਿ ਮਹਾਰਾਜ ਤੁਸੀਂ ਕਿਰਪਾ ਕਰੋ ਜੇ ਸਾਨੂੰ ਪੁੱਤਰ ਦੀ ਦਾਤ ਬਖਸ਼ੋ।
ਹੂੰ ਜੀ। ਹੂੰ
ਸੰਤ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਇਸ ਨਗਰ ਵਿੱਚ ਆਏ।
ਹੂੰ।
ਤੇ ਉਸ ਵੇਲੇ ਬਾਬਾ ਨਾਹਰ ਸਿੰਘ ਜੀ ਸੇਵਾ ਨਿਭਾ ਰਹੇ ਸੀ।
ਤਬਲਾਨ।
ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸ਼ਬਦ ਚੈਨਲ ਵਾਲੇ ਵੀਰਾਂ ਵੱਲੋਂ ਜੋ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦੀ ਅੱਜ ਪਹਿਲੀ ਵੀਡੀਓ ਰਿਕਾਰਡਿੰਗ ਕੀਤੀ ਗਈ ਹੈ, ਤੇ ਦਾਸ ਅਤੇ ਨਗਰ ਕਲਿਆਣ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸ ਵੇਲੇ ਵੀਡੀਓ ਰਿਕਾਰਡਿੰਗ ਹੋਣ ਦੇ ਉਪਰੰਤ ਸੰਗਤਾਂ ਵੱਲੋਂ ਸ਼ਬਦ ਚੈਨਲ ਵਾਲੇ ਵੀਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਸਤਿਗੁਰੂ ਜੀ ਕਿਰਪਾ ਕਰਨ ਤੇ ਬੇਨਤੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੌਜਵਾਨ ਵੀਰਾਂ ਨੂੰ, ਸਭਨਾਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਚੈਨਲ ਨੂੰ ਵੱਧ ਤੋਂ ਵੱਧ ਦੇਖਣਾ ਕਰੋ ਵੀਡੀਓ ਨੂੰ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ। ਸੋ ਇਸ ਵੇਲੇ ਸੰਗਤਾਂ ਵੱਲੋਂ ਇਹਨਾਂ ਨੂੰ ਉਹਨਾਂ ਦਾ ਬਹੁਤ ਸਨਮਾਨ ਕੀਤਾ ਜਾਂਦਾ। ਵਾਹਿਗੁਰੂ ਕਿਰਪਾ ਕਰੇ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਗਰ ਨਿਵਾਸੀਆਂ ਵੱਲੋਂ, ਪਿੰਡ ਕਲਿਆਣ ਅਰਦਾਸਪੁਰਾ ਅਤੇ ਨੌਜਵਾਨਾਂ ਵੱਲੋਂ ਜੋ ਵੀਰ ਵੱਲੋਂ ਸਾਡੇ ਉਦਮ ਕੀਤਾ ਗਿਆ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।